ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ ਨਵਾਂ ਖਰਚ ਖੜਾ ਹੋਊਗਾ ਹੁਣ ਦੇਖਿਆ ਤੁਸੀਂ ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ ਨਵਾਂ ਖਰਚ ਖੜਾ ਹੋਊਗਾ ਹੁਣ ਦੇਖਿਆ ਤੁਸੀਂ ਜਿਵੇਂ ਜਿਹੜੇ ਹਸਰ ਤੇ ਬਿਆਨ ਦੇ ਰਹੇ ਨੇ ਇਹ ਕੋਈ ਨਾਰਮਲ ਦਿਮਾਗ ਦਾ ਤਾਂ ਨਹੀਂ ਹੈਗੀ ਉੱਪਰ ਜਿੱਦਾ ਕੋਈ ਮਤਲਬ ਹੱਲ ਹੋ ਲਗੇ ਕੀ ਕਰੀਏ ਇਹਨਾਂ ਦਾ ਦੇਖੋ ਮੇਰੇ ਬੱਤੀ ਦੰਦ ਨੇ ਮੈਂ ਕੁਝ ਗੱਲਾਂ ਜਦੋਂ ਕਹਿ ਦਿੰਦਾ ਬਾਅਦ ਚ ਸੱਚੀਆਂ ਹੋ ਜਾਂਦੀਆਂ ਨੇ ਕਿਤੇ ਮੈਨੂੰ ਮਤਲਬ ਮਨਵਾ ਜੇ ਵੀ ਸੋਚਿਆ ਮੈਂ ਕੁਝ ਸਾਲ ਪਹਿਲਾਂ ਜਦੋਂ ਜਮੀਨੀ ਸਰਕਾਰ ਬਣੀ ਸੀ ਇਹ ਭੰਡਣ ਲੱਗੇ ਸੀ ਉਦੋਂ ਕਿਤੇ ਮੇਰੇ ਮੂੰਹ ਚੋਂ ਨਿਕਲ ਗਿਆ ਸੀ ਮੈਂ ਕਹਿੰਦਾ 2025 ਤੇ 26 ਦੇ ਨੇੜੇ ਜਾ ਕੇ ਇਹ پاگل ਹੋਣਗੇ ਸਾਰੇ ਤੇ ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ ਨਾ ਮਾ ਖਰਚ ਖੜਾ ਹੋਊਗਾ ਹੁਣ ਦੇਖਿਆ ਤੁਸੀਂ ਹੋ ਤਾਂ ਗਏ ਹੁਣ ਇਹ ਹੁਣ ਕੋਈ ਕਹਿੰਦਾ ਵੀ ਰੋ ਤਾਂ ਕਿ ਭੇਜੋ ਰੋ ਤਾਂ ਕਲੇ ਕਿਉਂ ਲੈਣਗੇ ਬਈ ਉਹ ਦੂਜੇ ਸੇਟਾਂ ਵਾਲੇ ਕਹਿਣਗੇ ਬਈ ਆ ਤੁਸੀਂ ਕੰਮਲੇ ਕੀਤੇ ਨੇ ਆਪਦੇ ਆਪ ਸੰਭੋ ਤੁਸੀਂ ਹੈਂ ਸੁਇਸ ਕਾ ਕੀ ਮਨ ਲਾਦਾ ਨਾ ਮਾ ਖਰਚਾ ਖੜਾ ਕਰਨ ਕੇ ਸਰਕਾਰੀ ਪਾਗਲਖਾਨਾ ਬਣਾਉਣਾ ਪਊਗਾ ਜਿਹੜੇ ਹਿਸਾਬ ਤੇ ਬਿਆਨ ਦੇ ਰਹੇ ਨੇ ਇਹ ਕੋਈ ਨਾਰਮਲ ਦਿਮਾਗ ਦਾ ਤਾਂ ਨਹੀਂ ਹੈਗੀ ਉਪਰਜ ਇਹਦਾ ਕੋਈ ਮਤਲਬ ਹੱਲ ਹੋ ਲਗੇ ਜਿਵੇਂ ਆਪਾਂ ਕਹਿੰਦੇ ਆ ਕਿ ਜਾਂ ਕੋਈ ਰਾਜਾ ਪ੍ਰਿੰਗ ਕੋਈ ਨਵਜੋਸ ਸਿੱਧੂ ਦਾ ਕਰਾਇਆ ਹੋਇਆ ਟੂਣਾ ਟਾਣਾ ਟੱਪ ਗਿਆ ਹੋਣਾ ਹਨਾ ਉਹ ਤਾਂ ਰੋਜ਼ ਹੀ ਕੋਈ ਨਾ ਕੋਈ ਸੱਪਾ ਪਾਈ ਰੱਖਦਾ ਉਹ ਉਹ ਟੂਨੇ ਕਰਦਾ ਰਹਿੰਦਾ ਦੂਜਾ ਕੀ ਪਤਾ ਭਾਈ ਕੀ ਕੀ ਕਰੀ ਇਹਨਾਂ ਦਾ ਦੇਖੋ ਮੇਰੇ ਪੱਤੀ ਦੰਦ ਨੇ ਮੈਂ ਕੁਝ ਗੱਲਾਂ ਜਦੋਂ ਕਹਿ ਦਿੰਨਾ ਬਾਅਦ ਤੋਂ ਸੱਚੀਆਂ ਹੋ ਜਾਂਦੀਆਂ ਨੇ ਕਿਤੇ ਮੈਨੂੰ ਮਤਲਬ ਮਨਵਾ ਜੇ ਵੀ ਸੋਚਿਆ ਮੈਂ ਕੁਝ ਸਾਲ ਪਹਿਲਾਂ ਜਦੋਂ ਦਮਯੰਮੀ ਸਰਕਾਰ ਬਣੀ ਸੀ ਇਹ ਭੰਡਣ ਲੱਗੇ ਸੀ ਉਦੋਂ ਕਿਤੇ ਮੇਰੇ ਮੂੰਹ ਚੋਂ ਨਿਕਲ ਗਿਆ ਸੀ ਮੈਂ ਕਿਹਾ ਲੈ 2025 ਤੇ 26 ਦੇ ਨੇੜੇ ਜਾ ਕੇ ਇਹ ਪਾਗਲ ਹੋਣਗੇ ਸਾਰੇ ਤੇ ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ ਨਾ ਮਾ ਖਰਚ ਖੜਾ ਹੋਊਗਾ ਹੁਣ ਦੇਖੋ ਤੁਸੀਂ ਹੋ ਤਾਂ ਗਏ ਹੁਣ ਇਹ ਹੁਣ ਕੋਈ ਕਹਿੰਦਾ ਵੀ ਹੋ ਤਾਂ ਕਿਤੇ ਰੋਦੋ ਕੜੇ ਕਿਉਂ ਲੈਣਗੇ ਭਾਈ ਉਦੋਂ ਜੇ ਸਿੱਟਾਲੇ ਕਹਿਣਗੇ ਭਾਈਆ ਤੁਸੀਂ ਕੰਬਲੇ ਕੀਤੇ ਨੇ ਆਪਦੇ ਆਪ ਸੰਭੋ ਤੁਸੀਂ ਸਹੀ ਗੱਲ ਹੈ ਹੈ ਸੋ ਇਸ ਕਰਕੇ ਮਨ ਲੱਗਦਾ ਨਾ ਮਾ ਖਰਚਾ ਖੜਾ ਕਰਨਗੇ ਸਰਕਾਰੀ ਪਾਗਲਖਾਨਾ ਬਣਾਉਣਾ ਪਊਗਾ ਜਿਹੜੇ ਹਿਸਾਬ ਤੇ ਬਿਆਨ ਦੇ ਰਹੇ ਨੇ ਇਹ ਕੋਈ ਨਾਰਮਲ ਦਿਮਾਗ ਦਾ ਤਾਂ ਨਹੀਂ ਹੈਗੀ ਉਪਰਜ ਇਹਦਾ ਕੋਈ ਮਤਲਬ ਹੱਲ ਹੋ ਲਗੇ ਜਿਵੇਂ ਆਪਾਂ ਕਹਿੰਦੇ ਆ ਕਿ ਜਾਂ ਕੋਈ ਰਾਜਾ ਬੜਿੰਗ ਕੋਈ ਨਵਜੋ ਸਿੱਧੂ ਦਾ ਕਰਾਇਆ ਹੋਇਆ ਟੂਣਾ ਟਾਣਾ ਟੱਪ ਗਿਆ ਹੋਣਾ ਹਨਾ ਉਹਦੇ ਰੋਜ਼ ਹੀ ਕੋਈ ਨਾ ਕੋਈ ਸੱਪ ਆ ਪਾਈ ਰਖਦਾ ਉਹ ਟੂਨੇ ਕਰਦਾ ਰਹਿੰਦਾ ਦੂਜਾ ਕੀ ਪਤਾ ਕਿ ਭਾਈ ਇੱਕ ਕੀ ਕੀ ਕਰੀ ਇਹਨਾਂ ਦਾ ਦੇਖੋ ਮੇਰੇ ਪੱਤੀ ਦੰਦ ਨੇ ਮੈਂ ਕੁਝ ਗੱਲਾਂ ਜਦੋਂ ਕਹਿ ਦਿੰਦਾ ਬਾਅਦ ਚ ਸੱਚੀਆਂ ਹੋ ਜਾਂਦੀਆਂ ਨੇ ਕਿਤੇ ਮੈਨੂੰ ਮਤਲਬ ਮਨਵਾ ਜੇ ਵੀ ਸੋਚਿਆ ਮੈਂ ਕੁਝ ਸਾਲ ਪਹਿਲਾਂ ਜਦੋਂ ਜ਼ਮੀਨ ਵੀ ਸਰਕਾਰ ਬਣੀ ਸੀ ਇਹ ਭੰਡਣ ਲੱਗੀ ਸੀ ਉਦੋਂ ਕਿਤੇ ਮੇਰੇ ਮੂੰਹ ਚੋਂ ਨਿਕਲ ਗਿਆ ਸੀ ਮੈਂ ਕਿਹਾ ਲੈ 2025 ਤੇ 26 ਦੇ ਨੇੜੇ ਜਾ ਕੇ ਇਹ ਪਾਗਲ ਹੋਣਗੇ ਸਾਰੇ ਤੇ ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ ਨਾ ਮਾ ਖਰਚ ਖੜਾ ਹੋਊਗਾ ਹੁਣ ਦੇਖਿਆ ਤੁਸੀਂ ਹੋ ਤਾਂ ਗਏ ਹੋਣੇ ਉਹਨਾਂ ਕੋਈ ਦਾ ਨ ਵੀ ਰੋਧ ਤੱਕ ਤੇ ਰੋਧ ਤੋਂ ਕਲੇ ਕਿਵੇਂ ਲੈਣਗੇ ਭਾਈ ਉਹ ਦੂਜੇ ਸੇਟਾਂ ਵਾਲੇ ਕਹਿਣਗੇ ਭਾਈ ਆ ਤੁਸੀਂ ਕੰਮਲੇ ਕੀਤੇ ਨੇ ਆਪਣੇ ਆਪ ਸੰਭੋ ਤੁਸੀਂ ਸਹੀ ਗੱਲ ਹੈ ਹੈ ਸੋ ਇਸ ਕਰਕੇ ਮਨ ਲੱਗਦਾ ਨਾ ਮਾ ਖਰਚਾ ਖੜਾ ਕਰਨ ਕਿ ਸਰਕਾਰੀ ਪਾਗਲਖਾਨਾ ਬਣਾਉਣਾ ਪਊਗਾ ਜਿਹੜੇ ਹਿਸਾਬ ਤੇ ਬਿਆਨ ਦੇ ਰਹੇ ਨੇ ਇਹ ਕੋਈ ਨਾਰਮਲ ਦਿਮਾਗ ਦਾ ਤਾਂ ਨਹੀਂ ਹੈਗੀ ਉੱਪਰ ਜਿਹਦਾ ਕੋਈ ਮਤਲਬ ਹੱਲ ਹੋ ਲਗੇ ਜਿਵੇਂ ਆਪਾਂ ਕਹਿੰਦੇ ਆ ਕਿ ਜਾਂ ਕੋਈ ਰਾਜਾ ਬੜਿੰਗ ਕੁਣ ਮਜੂਦ ਸਿੱਧੂ ਦਾ ਕਰਾਇਆ ਹੋਇਆ ਟੂਣਾ ਟਾਣਾ ਟੱਪ ਗਿਆ ਹੋਣਾ ਹਨਾ ਉਧਰ ਰੋਜ਼ ਹੀ ਕੋਈ ਨਾ ਕੋਈ ਸੱਪਾ ਪਾਈ ਰੱਖਦਾ ਉਹ ਉਹ ਟੂਨੇ ਕਰਦਾ ਰਹਿੰਦਾ ਤੂਜਾ ਕੀ ਪਤਾ ਭਾਈ ਇੱਕ